ਇੱਕ ਨਹੀਂ ਚਲੋ ਦੂਸਰੀ, ਦੂਸਰੀ ਨਹੀਂ ਤੀਸਰੀ ਜਗ੍ਹਾ ਮੇਰੀ ਸਿਲੈਕਸ਼ਨ ਹੋ ਜਾਏਗੀ। ਬਟ ਇੱਕ ਸਾਲ ਮੈਂ ਧੁੱਪ ਵੀ ਹੰਢਾਈ, ਸਿਆਲ ਵੀ ਹੰਢਾਇਆ ਜੀ। ਪਲੈਟੀਨਾ ਮੇਰੇ ਕੋਲ ਬਾਈਕ ਸੀ, ਇਹ ਸਾਡੀ ਫਾਈਲ ਲਵਾਊਗਾ, ਇਹ ਸਾਡਾ Visa ਲਵਾਊਗਾ, ਇੱਕੋ ਤੇ ਆਪ 1800, 2000, 2200 ਪਾਕਟ ਚੋਂ ਦੇਣ ਲੱਗਿਆ ਚੀਕਾਂ ਨਿਕਲ। ਜਦੋਂ ਉਹਨਾਂ ਦੇ ਆਉਣ ਦਾ ਟਾਈਮ ਹੁੰਦਾ, ਮੈਂ ਆਪਣੀ ਡਰੈਸਿੰਗ ਕੋਡ ਚੇਂਜ ਕਰਕੇ ਆਪਣੀ ਸ਼ੀਟ 'ਤੇ ਬਹਿ ਜਾਂਦਾ। ਪਿੰਡੋਂ ਨਿਕਲਦਾ ਸੀ, ਹਰ ਕੋਈ ਤਾਨੇ ਮਾਰਦਾ ਸੀ, ਏਜੰਟ ਜਾਣ ਡਿਆ ਜੀ, ਵੱਖਰੇ ਵੱਖਰੇ ਗੰਦੇ ਵਰਡ। ਤਾਨੇ ਮਿਹਣਿਆਂ ਚੋਂ ਨਿਕਲ ਕੇ ਬਿਨਾਂ ਕਿਸੇ ਦੀ ਗਾਈਡਲਾਈਨ ਦੇ, ਬਿਨਾਂ ਕਿਸੇ ਦੇ ਫਾਈਨੈਂਸ਼ੀਅਲੀ ਸਪੋਰਟ 'ਤੇ ਮੈਂ ਆਪਣਾ ਬਿਜ਼ਨਸ, ਅੱਜ ਮੈਂ ਉਸ ਮੰਚ 'ਤੇ ਖੜ੍ਹਾ। ਕਿਸੇ ਟਾਈਮ ਇਸ ਮੰਚ 'ਤੇ, ਇਸ ਪਲੈਟਫਾਰਮ ਦੀਆਂ ਵੀਡੀਓ ਨੂੰ ਦੇਖ ਕੇ ਮੈਂ ਖੁਦ ਆਪਣੇ ਆਪ ਨੂੰ ਮੋਟੀਵੇਟ ਕਰਦਾ ਹੁੰਦਾ ਸੀ। ਸੋ ਮੇਰੀ ਨਜ਼ਰਾਂ 'ਚ ਕਾਮਯਾਬ ਹੋਣਾ ਕੋਈ ਇਹ ਨਹੀਂ ਕਿ ਆਪਾਂ ਬਹੁਤ ਸਾਰੇ ਪੈਸੇ ਕਮਾ ਲਈਏ। ਮੇਰੇ ਵਰਡਸ ਦੇ ਵਿੱਚ ਸਕਸੈਸ ਦਾ ਮਤਲਬ ਆ ਕਿ ਤੁਸੀਂ ਉਹ ਚੀਜ਼ ਕਰ ਵਿਖਾਓ ਜਿਸ ਨੂੰ ਦੁਨੀਆ ਡਿਨਾਈ ਕਰੇ। ਜੋ ਤੁਹਾਡੇ ਦਿਲ 'ਚ ਆ, ਜੋ ਤੁਹਾਡੇ ਖੂਨ 'ਚ ਚੀਜ਼ ਉਬਾਲਾ ਮਾਰਦੀ ਆ, ਉਹ ਚੀਜ਼ ਤੁਸੀਂ ਕਰ ਵਿਖਾਓ। ਮੈਂ Btech pass out ਹੋਇਆ 2013 ਈਅਰ ਦੇ ਵਿੱਚ। ਸੋ ਜਦੋਂ ਪੜ੍ਹਦੇ ਸੀ, ਬਹੁਤ ਸਾਰੇ ਸੁਪਨੇ ਸੀ, ਬਹੁਤ ਸਾਰੇ ਚਾਅ ਸੀ ਦਿਲ 'ਚ ਕਿ ਪੜ੍ਹਨ ਤੋਂ ਬਾਅਦ ਇੱਦਾਂ ਕਰਾਂਗੇ, ਉੱਦਾਂ ਕਰਾਂਗੇ। ਸੋ ਇਵੇਂ ਹੀ ਜਦੋਂ ਅਸੀਂ ਸਟੱਡੀ ਤੋਂ ਬਾਅਦ, ਆਪਣੇ ਕਾਲਜ ਤੋਂ ਬਾਅਦ ਬਾਹਰ ਨਿਕਲੇ, ਸੋ ਮੇਰੀ ਜਿਹੜੀ ਫਸਟ ਜੋਬ ਸੀ as a IT engineer C. So 3 month free of cost ਮੈਂ ਕੰਮ ਕੀਤਾ। ਕੋਈ ਵੀ ਪੈਸਾ ਮੈਨੂੰ ਕੰਪਨੀ ਨੇ ਨਹੀਂ ਪੇ ਕੀਤਾ, ਕਿਉਂਕਿ ਕਹਿੰਦੇ ਸੀ ਤੁਸੀਂ ਸਕਿੱਲ ਸਿੱਖੋ, ਤੁਹਾਡੇ 'ਚ ਕੋਈ ਇਹੋ ਜਿਹੀ ਕਾਬਲੀਅਤ ਅਜੇ ਨਹੀਂ ਹੈ, ਤੁਹਾਡਾ ਟਾਈਮ ਸਿੱਖਣ ਦਾ ਵਾ, ਪਹਿਲਾਂ ਤੁਸੀਂ ਥਿਊਰੀ ਪੜ੍ਹ ਕੇ ਆਏ ਹੋ, ਤੁਹਾਨੂੰ ਪ੍ਰੈਕਟੀਕਲ ਨੌਲੇਜ ਕੋਈ ਨਹੀਂ ਹੈ। ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਰਹਿ ਕੇ ਰੈਂਟ ਦੇਣੇ, ਖਾਣ ਪੀਣ ਦਾ ਖਰਚਾ, ਘਰੋਂ ਪੈਸੇ ਮੰਗਵਾਉਣੇ ਬਹੁਤ ਔਖੇ ਸੀ ਅਤੇ ਫਰੀ ਆਫ ਕੋਸਟ ਅਸੀਂ ਕੰਮ ਵੀ ਨਹੀਂ ਸੀ ਕਰ ਸਕਦੇ। ਸੋ ਮੈਂ ਉਹ ਜੋਬ ਛੱਡ ਕੇ ਨਵੀਂ IT company ਐਸਕੋਮ ਕਨੈਕਟ ਦੇ ਵਿੱਚ ਜੋਬ ਸਟਾਰਟ ਕੀਤੀ। ਸੋ ਉਹਦੇ ਵਿੱਚ ਕੁਛ ਬੇਸਿਕ ਸੈਲਰੀ 7 ਤੋਂ 8 ਥਾਊਜੈਂਡ ਤੋਂ ਮੈਂ ਸਟਾਰਟ ਕੀਤਾ ਜੀ। ਸੋ ਹੈ ਤਾਂ ਬਹੁਤ ਔਖਾ ਸੀ ਕਿ ਮੈਨੇਜ ਕਰਨਾ, ਹਰ ਮੰਥ ਘਰੋਂ ਪੈਸੇ ਮੰਗਵਾਉਣੇ ਪੈਂਦੇ ਸੀ, ਘਰ ਇੰਨੇ ਫਾਈਨੈਂਸ਼ੀਅਲੀ ਸਪੋਰਟ ਨਹੀਂ ਸੀ ਕਿ ਮੈਨੂੰ ਮੰਥ ਟੂ ਮੰਥ ਪੇ ਕਰਨ, ਬਟ ਫਿਰ ਵੀ ਚੱਲਦਾ ਰਿਹਾ, ਕੁਛ ਸਿੱਖਣ ਦਾ ਕਰਕੇ, ਕੁਛ ਆਪਣੇ ਆਪ ਦੀ ਇੰਪਰੂਵਮੈਂਟ ਨੂੰ ਕਰਕੇ। ਸੋ ਮੈਂ ਆਲਮੋਸਟ 1.5 ਈਅਰ ਉਸ ਕੰਪਨੀ ਦੇ ਵਿੱਚ ਕੰਮ ਕੀਤਾ। ਉਸ ਤੋਂ ਬਾਅਦ ਮੇਰੇ ਸਿਸਟਰ ਦੀ ਘਰ ਮੈਰਿਜ ਸੀ ਅਤੇ ਮੈਂ ਵਾਪਸ ਆਪਣੇ ਪਿੰਡ, ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਮੇਰਾ ਛੋਟਾ ਜਿਹਾ ਪਿੰਡ ਬੋਪਾਰਾਏ ਆ, ਮੈਂ ਆਪਣੇ ਪਿੰਡ ਵਾਪਸ ਆ ਗਿਆ। ਸੋ ਮੇਰੇ ਫਾਦਰ ਸਾਹਿਬ ਆਰਮੀ ਆਫੀਸਰ ਸੀ ਅਤੇ ਮੇਰੀ ਜਿਹੜੀ ਫੈਮਿਲੀ ਬੈਕਗਰਾਉਂਡ ਸਾਰੇ ਜਾਂ ਤਾਂ Agriculture ਕਰਦੇ ਨੇ ਜਾਂ ਸਾਰੇ ਗੌਰਮੈਂਟ ਇੰਪਲੋਏ ਨੇ। ਸਿਸਟਰ ਦੀ ਮੈਰਿਜ ਸੀ ਜਦੋਂ ਅਤੇ ਫਾਦਰ ਸਾਹਿਬ ਤੋਂ ਉਦੋਂ ਆਰਮੀ ਸੀ। ਸਿਸਟਰ ਦੀ ਮੈਰਿਜ ਹੋਣ ਤੋਂ ਬਾਅਦ ਉਹ ਆਪਣੇ ਘਰ ਚਲ ਗਏ ਅਤੇ ਮਦਰ ਇਕੱਲੇ ਰਹਿ ਗਏ ਘਰ 'ਚ। ਮਦਰ ਨੂੰ ਮੈਂ ਇਕੱਲਾ ਛੱਡ ਕੇ ਹੁਣ ਬਾਹਰ ਕਿਤੇ ਕੰਮ ਨਹੀਂ ਸੀ ਕਰ ਸਕਦਾ। ਸੋ ਮੈਂ ਘਰ 'ਚ ਰਹਿ ਕੇ ਮਤਲਬ ਮੈਂ ਫਿਰ ਗੌਰਮੈਂਟ EMPLOYE ਦੀ ਤਿਆਰੀ ਕਰਨੀ ਸਟਾਰਟ ਕੀਤੀ। ਕਾਫੀ ਮੇਰਾ ਡਰੀਮ ਸੀ ਕਿ ਮੈਂ ਇੱਕ ਰੈਪੂਟੇਟਡ ਜੋਬ ਕਰਾਂ, ਮੇਰਾ ਪੁਲਿਸ ਡਿਪਾਰਟਮੈਂਟ 'ਚ ਜਾਣ ਦਾ ਬਹੁਤ ਮੈਨੂੰ ਚਾਅ ਸੀ। ਸੋ ਬੈਕ ਟੂ ਬੈਕ ਉਦੋਂ ਬਹੁਤ ਵੈਕੈਂਸੀਆਂ ਵੀ ਨਿਕਲੀਆਂ ਅਤੇ ਹਰ ਵੈਕੈਂਸੀ ਦੇ ਵਿੱਚ ਮੈਂ ਐਲੀਜੀਬਲ ਸੀ, ਕਿਉਂਕਿ ਮੈਂ ਗ੍ਰੈਜੂਏਟ ਸੀ, Btech ਕੀਤੀ ਸੀ, ਮੈਂ IT field 'ਚ ਵੀ ਐਕਸਪਰਟ ਸੀ। ਸੋ ਹਰ ਵੈਕੈਂਸੀ ਦੇ ਵਿੱਚ ਮੇਰੀ ਐਲੀਜੀਬਿਲਟੀ ਕੰਪਲੀਟ ਸੀ। ਸੋ ਉਸ ਟਾਈਮ ਮੈਂ ਮਤਲਬ 7 to 8 physical test ਦੇ ਵਿੱਚ ਫਿਟਨੈਸ ਕਲੀਅਰ ਕੀਤੀ ਤੇ ਉਹਨਾਂ ਦੇ ਰਿਟਨ ਟੈਸਟ ਮੇਰੇ ਜਲੰਧਰ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚ ਹੋਏ। ਸੋ ਮੈਨੂੰ ਉਸ ਟਾਈਮ ਇਹ ਲੱਗਦਾ ਸੀ ਕਿਤੇ ਨਾ ਕਿਤੇ ਇੱਕ ਨਹੀਂ ਚਲੋ ਦੂਸਰੀ, ਦੂਸਰੀ ਨਹੀਂ ਤੀਸਰੀ ਜਗ੍ਹਾ ਮੇਰੀ ਸਿਲੈਕਸ਼ਨ ਹੋ ਜਾਏਗੀ। ਬਟ ਹੋਇਆ ਕਿ ਬੈਕ ਟੂ ਬੈਕ ਉਹਦੇ ਰਿਜ਼ਲਟ ਆਉਣੇ ਸਟਾਰਟ ਹੋ ਗਏ। ਮੇਰਾ ਕਿਸੇ ਵੀ ਟੈਸਟ ਦੇ ਵਿੱਚ ਮੈਰਿਟ ਲਿਸਟ 'ਚ ਨਾਂ ਨਹੀਂ ਆਇਆ। ਆਲਮੋਸਟ ਮੈਂ 2 ਸਾਲ ਫਿਜ਼ੀਕਲੀ ਫਿਟਨੈਸ, ਰਨਿੰਗ ਕੀਤੀ, ਅੱਗੇ ਜਿਹੜੇ ਰਿਟਨ ਟੈਸਟ ਹੋਏ ਉਹਨਾਂ ਦੀ ਪ੍ਰੈਪਰੇਸ਼ਨ ਕੀਤੀ, ਬਟ 8 ਤੋਂ 9 ਟੈਸਟ ਦੇ ਵਿੱਚ ਮੇਰਾ ਇੱਕ ਵੀ ਟੈਸਟ ਦੇ ਵਿੱਚ ਮੈਰਿਟ ਲਿਸਟ 'ਚ ਨਾਮ ਨਹੀਂ ਆਇਆ। ਉਹ ਆਪਸ਼ਨਾਂ ਨਿਕਲਣ ਤੋਂ ਮੈਂ ਜ਼ਿੰਦਗੀ ਤੋਂ ਬਹੁਤ ਜ਼ਿਆਦਾ ਨਿਰਾਸ਼ ਹੋਇਆ। ਮੈਂ ਇੱਕ ਵਾਰੀ ਬਿਲਕੁਲ ਟੁੱਟ ਚੁੱਕਿਆ ਸੀ ਕਿ ਮੈਂ ਹੁਣ ਅੱਗੇ ਕੀ ਕਰਾਂ। ਫਿਰ ਮੇਰੀ ਮਜਬੂਰੀ ਬਣ ਗਈ ਕਿ ਮੈਨੂੰ ਫਿਰ ਜੋਬ ਸਟਾਰਟ ਕਰਨੀ ਪਈ। ਐਜ਼ ਏ ਇੰਜੀਨੀਅਰ ਹੀ ਮੈਂ ਅਪੁਆਇੰਟ ਹੋਇਆ। ਮੈਨੂੰ ਫਿਰ ਡਿਸਟ੍ਰਿਕਟ ਅੰਮ੍ਰਿਤਸਰ ਮਿਲਿਆ। ਮਤਲਬ ਮੇਰੀ ਉਹ ਜੋਬ ਜੋਬ ਨਹੀਂ ਸੀ, ਇੱਕ ਬਹੁਤ ਵੱਡੀ ਮਜਬੂਰੀ ਸੀ। ਮੈਂ ਉਹ ਜੋਬ ਕਰਨੀ ਵੀ ਨਹੀਂ ਸੀ ਚਾਹੁੰਦਾ, ਬਟ ਫਿਰ ਵੀ ਮੈਨੂੰ ਕਰਨੀ ਪੈ ਰਹੀ ਸੀ। ਪਾਕਟ ਦੇ ਵਿੱਚ ਪੈਸੇ ਨਹੀਂ ਸੀ, ਘਰੋਂ ਮੈਂ ਲੈ ਨਹੀਂ ਸੀ ਸਕਦਾ, ਫਾਈਨੈਂਸ਼ਲੀ ਮੈਨੂੰ ਕੋਈ ਇੰਨੀ ਘਰੋਂ ਸਪੋਰਟ ਨਹੀਂ ਸੀ ਹੈਗੀ। ਸੋ ਉਹ ਜੋਬ ਸਟਾਰਟ ਕੀਤੀ, ਦੁਬਾਰਾ ਤੋਂ ਡਿੱਗ ਕੇ ਉੱਠ ਕੇ ਆਪਣੇ ਆਪ ਨੂੰ ਸੰਭਾਲਿਆ, ਮਨ 'ਚ ਫਿਰ ਦ੍ਰਿੜਤਾ ਪੈਦਾ ਕੀਤੀ ਕਿ ਕੁਛ ਕਰਨਾ ਤੇ ਪੈਣਾ ਹੀ ਆ, ਵਿਹਲੇ ਆਪਾਂ ਰਹਿ ਨਹੀਂ ਸਕਦੇ, ਵਿਹਲੇ ਰਵਾਂਗੇ ਘਰੋਂ ਕੁਛ ਮਿਲਣਾ ਨਹੀਂ। ਸੋ ਸਟਾਰਟ ਕੀਤੀ ਜੀ ਜੋਬ ਫਿਰ engineer, as a engineer Amritsar. Area ਬਹੁਤ ਵਾਈਡ ਹੀ ਸੀ, ਮਤਲਬ ਕਦੀ ਪਠਾਨਕੋਟ ਜਾਣਾ ਪੈਂਦਾ ਸੀ, ਕਦੇ ਫਤਿਹਗੜ੍ਹ ਚੂੜੀਆਂ ਜਾਣਾ ਪੈਂਦਾ ਸੀ, ਕਦੀ ਅਲੱਗ-ਅਲੱਗ ਲੋਕੇਸ਼ਨ 'ਤੇ ਜਾਣਾ ਪੈਂਦਾ ਸੀ। ਕੁਛ ਮੈਂ ਨਵਾਂ ਕਰਨਾ ਚਾਹੁੰਦਾ ਸੀ, ਬਟ ਮੇਰੇ ਕੋਲ ਕੋਈ ਅੱਗੇ ਓਪਰਚੁਨਿਟੀ ਨਹੀਂ ਸੀ, ਨਾ ਮੈਨੂੰ ਕੋਈ ਗਾਈਡ ਕਰਨ ਵਾਲਾ ਸੀ, ਨਾ ਮੈਨੂੰ ਕੋਈ ਅੱਗੇ, ਮੇਰੇ ਅੱਖਾਂ ਅੱਗੇ ਬਿਲਕੁਲ ਹਨੇਰਾ ਸੀ। ਮੈਂ ਚਾਹੁੰਦਾ ਸੀ ਅੱਗੇ ਕੁਛ ਕਰਾਂ, ਪਰ ਮੈਨੂੰ ਸਮਝ ਨਹੀਂ ਸੀ ਆਉਂਦੀ ਕਿ ਹੁਣ ਕਰਾਂ ਤੇ ਕਰਾਂ ਕੀ ਜੀ, ਜੋਬ ਛੱਡ ਨਹੀਂ ਸਕਦੇ, ਅੱਗੇ ਕੋਈ ਪਲੈਟਫਾਰਮ ਨਹੀਂ ਮਿਲ ਰਿਹਾ। ਸੋ ਉਹ ਚੱਲਦੇ ਚੱਲਦੇ ਜੋਬ ਦੇ ਦੌਰਾਨ ਮੇਰਾ ਕਿਸੇ ਇਮੀਗ੍ਰੇਸ਼ਨ ਵਾਲਿਆਂ ਨਾਲ ਲਿੰਕ ਸਟਾਰਟ ਹੋਇਆ। ਸੋ ਮੈਂ ਵੀ ਆਪਣੀ ਜੋਬ ਤੋਂ ਫੈਡ ਅਪ ਸੀ। ਮੈਂ ਚਾਹੁੰਦਾ ਸੀ ਕਿ ਮੈਂ ਇਸ ਲਾਈਨ ਨੂੰ ਛੱਡ ਕੇ ਕੁਛ ਨਵਾਂ ਕਰਾਂ, ਜਿੱਥੇ ਕੁਛ ਮੇਰਾ ਪੈਸੇ ਦਾ ਵੀ ਗੁਜ਼ਾਰਾ ਵਧੀਆ ਹੋ ਸਕੇ ਅਤੇ ਨਾਲ ਦੇ ਨਾਲ ਮੈਨੂੰ ਕੋਈ ਨਵਾਂ ਰਾਹ ਲੱਭੇ। ਸੋ ਮੈਂ ਆਪਣੀ ਜੋਬ ਤੋਂ ਫੈਡ ਅਪ ਸੀ ਅਤੇ ਮੈਂ ਇਮੀਗ੍ਰੇਸ਼ਨ ਦਾ ਸਟਾਰਟ ਕੀਤਾ ਕਿਸੇ ਏਜੰਸੀ ਦੇ ਨਾਲ। ਸੋ ਸਟਾਰਟਿੰਗ 'ਚ ਮੈਨੂੰ ਇਮੀਗ੍ਰੇਸ਼ਨ ਦੀ ਕੋਈ ABC ਨਹੀਂ, ਕੁਛ ਨਹੀਂ ਸੀ ਪਤਾ। ਜਿੱਥੇ ਮੈਂ ਸਟਾਰਟ ਕੀਤਾ, ਮੈਨੂੰ ਉੱਥੇ ਵੀ ਕੋਈ ਗਾਈਡ ਵਧੀਆ ਨਹੀਂ ਕੀਤਾ ਗਿਆ। ਲਾਈਨ ਜ਼ਰੂਰ ਨਵੀਂ ਸੀ, ਜਿੰਨਾ ਕਿ ਮੈਂ ਸਿੱਖਿਆ ਆਪਣੇ ਨੌਲੇਜ ਦੇ ਨਾਲ, ਆਪਣੇ ਜਿੰਨਾ ਕੁ ਸਿੱਖ ਸਕਦਾ ਸੀ ਆਪਣੇ ਲੈਵਲ 'ਤੇ ਸਿੱਖਿਆ, ਕੋਈ ਸਿਖਾਉਣ ਵਾਲਾ ਨਹੀਂ ਸੀ। ਮੈਂ ਉੱਥੇ 2 ਸਾਲ ਕੰਮ ਕੀਤਾ, ਮਤਲਬ ਉਸ ਕੰਪਨੀ ਨੂੰ ਆਪਣਾ ਘਰ ਸਮਝ ਕੇ ਕੰਮ ਕੀਤਾ। ਮੈਂ ਚਾਹੁੰਦਾ ਸੀ ਕਿ ਉਹਨੂੰ ਮੈਂ ਬਹੁਤ ਅੱਗੇ ਲੈ ਕੇ ਜਾਵਾਂ, ਪਰ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਉਹਨਾਂ ਦੇ ਮਨ ਦੇ ਵਿੱਚ ਉਹ ਚੀਜ਼ਾਂ ਜ਼ਹਿਰ ਬਣਨੀਆਂ ਸ਼ੁਰੂ ਹੋ ਗਈਆਂ। ਸੋ ਮੈਨੂੰ ਕਿਸੇ ਵੀ ਕਾਰਨ ਕਰਕੇ ਉਹ ਚੀਜ਼ ਕੁਇਟ ਕਰਨੀ ਪਈ। ਉੱਥੋਂ ਛੱਡਣ ਤੋਂ ਬਾਅਦ ਮੈਂ ਅੱਗੇ ਫੇਰ ਇਮੀਗ੍ਰੇਸ਼ਨ ਕਿਸੇ ਜਲੰਧਰ ਦੇ ਨਾਲ ਉਹਨਾਂ ਨੂੰ ਅਪਰੋਚ ਕੀਤਾ, ਉੱਥੇ ਜੋਬ ਸਟਾਰਟ ਕੀਤੀ। ਹੁਣ ਡੇਲੀ ਸਿਆਲ ਦੇ ਵਿੱਚ ਮੇਰੇ ਕੋਲ ਪਲੈਟੀਨਾ ਬਾਈਕ ਸੀ। ਮੇਰੇ ਘਰ ਤੋਂ ਕਾਫੀ ਜ਼ਿਆਦਾ ਡਿਸਟੈਂਸ, ਅਰਲੀ ਮਾਰਨਿੰਗ ਮੈਨੂੰ 6 ਵਜੇ ਨਿਕਲਣਾ ਪੈਂਦਾ, ਰਾਤ 10 ਵਜੇ ਮੈਂ ਵਾਪਸ ਆਉਂਦਾ ਸੀ।
ਤੇ ਉੱਥੇ ਮੈਂ ਜਲੰਧਰ ਉਹਨਾਂ ਨਾਲ ਕੰਮ ਸਟਾਰਟ ਕੀਤਾ ਜੀ। ਸੋ ਚੱਲਦੇ ਚੱਲਦੇ ਇੱਕ ਸਾਲ ਮੈਂ ਧੁੱਪ ਵੀ ਹੰਢਾਈ, ਸਿਆਲ ਵੀ ਹੰਢਾਇਆ ਜੀ। ਪਲੈਟੀਨਾ ਮੇਰੇ ਕੋਲ ਬਾਈਕ ਸੀ, ਬਹੁਤ ਔਖਾ ਸੀ, ਗਰਮੀ 'ਚ ਵੀ ਜਾਣਾ, ਸਿਆਲ 'ਚ ਵੀ ਆਉਣਾ। ਸੋ ਬਹੁਤ ਸਾਰੀ ਮੁਸੀਬਤ ਸੀ। ਅਰਲੀ ਮਾਰਨਿੰਗ 6 ਵਜੇ ਜਾ ਕੇ ਰਾਤ 10-10 ਵਜੇ ਮੈਂ ਘਰ ਆਉਂਦਾ ਰਿਹਾ। ਮੈਂ ਬਿਜ਼ਨਸ ਕੁਛ ਖੜ੍ਹਾ ਕਰਨਾ ਚਾਹੁੰਦਾ ਸੀ, ਪਰ ਮੇਰੇ ਕੋਲ ਇੰਨੇ ਪੈਸੇ ਨਹੀਂ ਸੀ ਹੈਗੇ ਕਿ ਮੈਂ 25-30 ਲੱਖ ਰੁਪਈਏ ਦੀ ਇਨਵੈਸਟਮੈਂਟ ਕਰ ਸਕੇ, ਆਪ ਦਾ ਦਫ਼ਤਰ ਕਰਾਂ ਜਾਂ ਆਪ ਦਾ ਆਫਿਸ ਸੈੱਟ ਕਰ ਸਕਾਂ। ਕਰਨਾ ਮੈਂ ਜ਼ਰੂਰ ਚਾਹੁੰਦਾ ਸੀ ਆਪਣਾ, ਬਟ ਮੈਂ ਇੰਨਾ ਬੇਵੱਸ ਸੀ ਕਿ ਮੇਰੇ ਕੋਲ ਫਾਈਨੈਂਸ਼ੀਅਲੀ ਸਪੋਰਟ ਕੋਈ ਨਹੀਂ ਸੀ। ਸੋ ਉਸ ਟਾਈਮ ਕਰੋਨਾ ਦੀ ਸੈਕਿੰਡ ਵੇਵ ਆਈ ਅਤੇ ਉਹਨਾਂ ਵੀ ਮੈਨੂੰ ਜੋਬ ਤੋਂ ਕਹਿ ਤਾ ਕਿ ਆਪਾਂ ਅਜੇ ਹਾਇਰਿੰਗ ਨਹੀਂ ਕਰਾਂਗੇ, ਅਜੇ ਆਪਾਂ ਕੰਟੀਨਿਊ ਨਹੀਂ ਕਰ ਸਕਦੇ ਕਰੋਨਾ ਦੀ ਸੈਕਿੰਡ ਵੇਵ ਦਾ ਕਰਕੇ। ਸੋ ਮੈਂ ਘਰ ਬਹਿ ਗਿਆ ਜੀ। ਸੋ ਉਹੀ ਘਰ ਬਹਿਣਾ ਮਜਬੂਰੀ ਸੀ, ਪੋਕਟ 'ਚ ਪੈਸੇ ਸੀ, ਫਿਰ ਜਿੰਨੇ ਕੁ ਸੀ ਖਤਮ ਹੋ ਗਏ। ਮੇਰੇ ਮਨ 'ਚ ਸੀ ਮੈਂ ਆਪਣਾ ਕਰਾਂ, ਬਟ ਉਹੀ ਮਜਬੂਰੀ ਮਾਰ ਜਾਂਦੀ ਸੀ ਕਿ ਮੇਰੇ ਕੋਲ ਪੈਸੇ ਇੰਨੇ ਹੈ ਨਹੀਂ ਸੀ। ਫਿਰ ਕਿਸੇ ਹੋਰ ਇਮੀਗ੍ਰੇਸ਼ਨ ਨਾਲ ਕੰਮ ਸਟਾਰਟ ਕੀਤਾ ਅੰਮ੍ਰਿਤਸਰ ਦੇ ਸ਼ਹਿਰ ਦੇ ਵਿੱਚ, ਅਤੇ ਉਸ ਟਾਈਮ ਕੋਈ ਮੇਰੀ ਕੋਈ ਬੇਸਿਕ ਸੈਲਰੀ ਕੋਈ ਕੁਛ ਨਹੀਂ ਸੀ ਉਹਦੇ ਵਿੱਚ। ਬਸ ਇਹ ਸੀ ਕਿ ਆਪਾਂ ਜਿੰਨਾ ਕੁ ਕੰਮ ਕਰਾਂਗੇ, ਜੋ ਉਹਦੇ ਵਿੱਚ ਸਾਨੂੰ ਰਿਜ਼ਲਟ ਮਿਲੂਗਾ ਉਹ ਫਿਰ ਆਪਾਂ ਦੇਖਾਂਗੇ। ਸੋ 7, 8, 9 ਮਹੀਨੇ ਲਾ ਕੇ ਮੈਂ ਉਹਨਾਂ ਨੂੰ ਪੋਜ਼ੀਟਿਵ ਰਿਜ਼ਲਟ ਲਿਆ ਕੇ ਦਿੱਤੇ, ਮਿਹਨਤ ਕਰਕੇ ਉਹਨਾਂ ਨੂੰ ਵਧੀਆ ਵੀਜ਼ੇ ਰੇਸ਼ੋ ਲਿਆ ਕੇ ਦਿੱਤੀ। ਸੋ ਥੋੜ੍ਹਾ ਬਹੁਤਾ ਮੈਨੂੰ ਮਿਲਿਆ, ਪਰ ਮੈਂ ਉਸ ਚੀਜ਼ ਤੋਂ ਬਿਲਕੁਲ ਸੈਟਿਸਫਾਈ ਨਹੀਂ ਸੀ। ਮੈਨੂੰ ਇਹ ਲੱਗਦਾ ਸੀ ਕਿ ਮੇਰੇ 'ਚੋਂ ਨੌਲੇਜ ਆ, ਮੇਰੇ 'ਚੋਂ ਕੰਮ ਕਰਨ ਦੀ ਭਾਵਨਾ, ਬਟ ਮੈਨੂੰ ਅੱਗੇ ਕੋਈ ਰਾਹ ਨਹੀਂ ਸੀ ਮਿਲਦਾ। ਉਸ ਤੋਂ ਬਾਅਦ ਮੈਂ ਫਾਈਨਲੀ ਡਿਸਾਈਡ ਕੀਤਾ ਕਿ ਮੈਂ ਚਾਹੇ ਥੋੜ੍ਹਾ ਕਰਾਂ ਚਾਹੇ ਬਹੁਤਾ ਕਰਾਂ, ਮੈਂ ਆਪ ਦਾ ਮਾਲਕ ਆਪ ਹੀ ਬਣਨਾ ਚਾਹੁੰਦਾ ਸੀ, ਚਾਹੇ ਛੋਟਾ ਹੀ ਇੱਕ ਮਾਲਕ ਬਣਾ। ਸੋ ਮੈਂ ਮਨ 'ਚ ਧਾਰ ਲਿਆ ਕਿ ਹੁਣ ਮੈਂ ਕਿਸੇ ਨਾਲ ਕੋਈ ਕੰਮ ਨਹੀਂ ਕਰਨਾ, ਮੈਂ ਆਪ ਦਾ ਹੀ ਬਿਜ਼ਨਸ ਸਟਾਰਟ ਕਰਨਾ। ਸੋ ਮੈਂ ਆਪਣੇ ਘਰ ਰਹਿ ਕੇ ਜਿੰਨੀ ਕਿ ਮੇਰੀ ਥੋੜ੍ਹੀ ਬਹੁਤੀ ਰੈਫਰੈਂਸ ਬਣੀ, ਮੈਂ ਉਹਨੂੰ ਅੱਗੇ ਕੰਟੀਨਿਊ ਕਰਨਾ ਸ਼ੁਰੂ ਕੀਤਾ। ਜੋ ਸਟਾਰਟਿੰਗ ਜਦੋਂ ਮੈਂ ਆਪਣਾ ਮਨ ਬਣਾਇਆ ਕਿ ਮੈਂ ਆਪ ਦਾ ਕਰਨਾ ਵਾ, ਉਦੋਂ ਮੇਰੀਆਂ ਮੁਸ਼ਕਲਾਂ 10 ਗੁਣਾ ਹੋਰ ਵੀ ਵੱਧ ਗਈਆਂ। ਉਹ ਮੁਸ਼ਕਲਾਂ ਕਿੱਦਾਂ ਵਧੀਆਂ? ਮੈਂ ਜਦੋਂ ਕਿਸੇ ਨੂੰ ਮਿਲਣਾ, ਮੇਰੇ ਕੋਲ ਆਪਦਾ ਕੋਈ ਆਫਿਸ ਨਹੀਂ ਸੀ, ਨਾ ਮੇਰੇ ਕੋਲ ਕੋਈ ਵੱਡੀ ਗੱਡੀ ਸੀ। ਮੈਂ ਜਿਹਨੂੰ ਮਿਲਣ ਜਾਂਦਾ, ਮੇਰੇ ਕੋਲ ਪਲੈਟੀਨਾ ਬਾਈਕ ਹੁੰਦੀ ਸੀ, ਅੱਗੇ ਬਹੁਤ ਬਹੁਤ ਵੱਡੀਆਂ ਗੱਡੀਆਂ 'ਤੇ ਮਿਲਣ ਆਉਂਦੇ ਸੀ। ਸੋ ਕਈ ਵਾਰੀ ਤਾਂ ਇੱਦਾਂ ਹੋਇਆ ਕਿ ਇੱਕ ਟੌਂਟ ਵੱਜੇ ਸੀ ਮੈਨੂੰ ਕਿ ਇਹ ਸਾਡੀ ਫਾਈਲ ਲਵਾਊਗਾ, ਇਹ ਸਾਡਾ Visa ਲਵਾਊਗਾ, ਇੱਕੋ ਤਾਂ ਆਪ ਪਲੈਟੀਨਾ ਮੋਟਰਸਾਈਕਲ ਆ, ਇੱਕ ਇਹਦਾ ਤਾਂ ਆਪ ਦਾ ਆਫਿਸ ਨਹੀਂ ਹੈਗਾ। ਸੋ ਜਦੋਂ ਸਟਾਰਟ ਮੈਂ ਆਪਣਾ ਕੀਤਾ, ਮੈਂ ਬਾਹਰ ਜਿਵੇਂ CCD ਵਗੈਰਾ ਹੋ ਗਿਆ, ਕੌਫੀ ਸ਼ੋਪ ਵਗੈਰਾ ਹੋ ਗਈਆਂ, ਇੱਥੇ ਮਿਲਣਾ ਸਟਾਰਟ ਕੀਤਾ। ਸਟਾਰਟਿੰਗ 'ਚ ਕੀ ਸੀ ਕਿ ਜਦੋਂ ਮੈਂ ਕਿਸੇ ਨੂੰ ਬੁਲਾਉਂਦਾ ਸੀ, ਉਹਨਾਂ ਦੀ ਕਾਉਂਸਲਿੰਗ ਕਰਦਾ ਸੀ, ਕਈ ਵਾਰੀ ਤਾਂ ਕੇਸ ਇਨਰੋਲ ਹੋ ਜਾਂਦਾ ਸੀ, ਕਈ ਵਾਰੀ ਨਹੀਂ ਵੀ ਸੀ ਹੁੰਦਾ। ਸੋ ਕਈ ਵਾਰੀ ਉਹਨਾਂ ਦੀ ਕੌਫੀ ਦੇ ਪੈਸੇ ਜਿਹੜੇ ਬਿੱਲ ਬਣਦਾ ਸੀ, ਮੈਨੂੰ ਅੱਜ ਵੀ ਯਾਦ ਆ, 1800, 2000, 2200 ਪੋਕਟ 'ਚੋਂ ਦੇਣ ਲੱਗਿਆਂ ਚੀਕਾਂ ਨਿਕਲਣ ਵਾਲੀ ਗੱਲ ਹੋ ਜਾਂਦੀ ਸੀ। ਉਦੋਂ ਤਾਨੇ ਮਿਹਣੇ ਵੀ ਸੁਣਨੇ ਪਏ ਵੀ ਇੱਕ ਇਹ ਕਿੱਦਾਂ Visa ਲਵਾਊਗਾ, ਇਹਦੇ ਵੱਸ ਦੀ ਗੱਲ ਨਹੀਂ ਆ। ਮੈਨੂੰ ਅੱਜ ਵੀ ਯਾਦ, ਜਿਹੜੇ ਮੈਂ ਫਸਟ ਫਾਈਲ ਇਨਰੋਲ ਕੀਤੀ ਸੀ ਆਪਣੇ ਲੈਵਲ 'ਤੇ, ਮੇਰੇ ਫਰੈਂਡ ਦੀ ਸ਼ੋਪ ਸੀ ਕੱਪੜੇ ਦੀ, ਉੱਥੇ ਬਹਿ ਕੇ ਮੈਂ ਸਾਰੀ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨਾਲ ਉਹ ਮੇਰਾ ਫਸਟ ਕੇਸ ਸੀ। ਪ੍ਰਿਤਪਾਲ ਸਿੰਘ ਜ਼ਰੂਰ ਸੁਣਦੇ ਹੋਣਗੇ, ਉਹ ਇਸ ਟਾਈਮ ਕੈਨੇਡਾ ਆਪਣੀ ਸਟੱਡੀ ਪੂਰੀ ਕਰ ਚੁੱਕੇ ਨੇ। ਸੋ ਉਹਨਾਂ ਦੀ ਫਾਈਲ ਮੈਂ ਆਪਣੇ ਫਰੈਂਡ ਦੇ ਕੱਪੜੇ ਦੇ ਸ਼ੋਅਰੂਮ ਦੇ ਵਿੱਚ ਸਟਾਰਟ ਕੀਤੀ ਸੀ। ਸੋ ਉਹ ਮੇਰਾ ਫਸਟ Visa ਸੀ, ਮਤਲਬ ਕੱਪੜੇ ਦੀ ਦੁਕਾਨ ਤੋਂ ਇਹਨਾਂ ਨੂੰ ਕਾਉਂਸਲਿੰਗ ਕੀਤੀ, ਕੱਪੜੇ ਦੀ ਸ਼ੋਅਰੂਮ 'ਤੇ ਉਹਨਾਂ ਨੂੰ ਮੈਂ Visa ਦਿੱਤਾ। ਉਸ ਤੋਂ ਬਾਅਦ ਮੈਂ ਇੱਕ ਸਾਲ ਇੱਦਾਂ ਹੀ ਕੰਮ ਕਰਦਾ ਰਿਹਾ, ਕਦੀ ਬਾਈਕ ਲੈ ਕੇ ਕਿਤੇ ਜਾਣਾ, ਕਦੀ ਕਿਤੇ ਮਿਲਣਾ। ਥੋੜ੍ਹੇ ਬਹੁਤੇ ਮੇਰੇ ਰਿਜ਼ਲਟ ਆਏ, ਮੇਰੇ ਕੋਲ ਥੋੜ੍ਹੀ ਜਿਹੀ ਫਾਈਨੈਂਸ਼ਲੀ ਮੈਂ ਆਪਣੀ ਸੇਵਿੰਗ ਕੀਤੀ। ਮੈਂ ਫਿਰ ਸੋਚਿਆ ਮੈਂ ਆਪਣੀ ਕੰਪਨੀ ਦਾ ਨਾਂ ਡਿਜ਼ਾਈਨ ਕਰਾਂ। ਸੋ ਫਾਈਨਲੀ ਫਿਰ ਮੈਂ ਆਪਣੀ ਕੰਪਨੀ tech immigration ਉਹਦਾ ਮੈਂ ਨਾਂ ਰੱਖਿਆ। Tech immigration ਰੱਖਣ ਦਾ ਮਕਸਦ ਸੀ ਮੇਰਾ, ਇੱਕ ਮੈਂ Btech ਕੀਤੀ ਸੀ, ਉਹ ਵਾਲਾ ਟੈਕ ਵਰਡ ਚੂਜ਼ ਕੀਤਾ। ਸੈਕਿੰਡ, ਮੈਂ ਚਾਹੁੰਦਾ ਸੀ ਕਿ ਮੈਂ ਜੋ ਵੀ ਕੰਮ ਕਰਾਂ ਇੱਕ ਟੈਕਨੋਲੋਜੀ ਦੇ ਨਾਲ ਕਰਾਂ ਜੀ। ਸੋ ਕੰਪਨੀ ਦਾ ਨਾਮ ਡਿਸਾਈਡ ਕਰ ਲਿਆ। ਅੱਗੇ ਮੁਸ਼ਕਲਾਂ ਅਜੇ ਖਤਮ ਨਹੀਂ ਹੋਈਆਂ, ਉਸ ਤੋਂ ਵੀ ਵੱਧ ਸੀ। ਪਿੰਡ 'ਚੋਂ ਉੱਠ ਕੇ ਸ਼ਹਿਰ ਕੰਮ ਕਰਨਾ ਇੱਕ ਹੋਰ ਵੱਡਾ ਟਾਰਗੇਟ ਹੋ ਗਿਆ। ਬਿਜ਼ਨਸ ਕਰਨਾ ਹੋਰ ਵੀ ਔਖਾ ਉਦੋਂ ਹੋ ਜਾਂਦਾ ਜਦੋਂ ਤੁਸੀਂ ਇੱਕ Agriculture ਵਾਲੀ ਫੈਮਿਲੀ ਜਾਂ ਜਿੱਥੇ ਕੋਈ ਬਿਜ਼ਨਸ ਦੀ ਕੋਈ ਵੀ ਲੱਗੀ ਲਗਾਈ ਜਾਗ ਨਾ ਹੋਵੇ, ਕੋਈ ਵੀ ਤੁਹਾਨੂੰ ਗਾਈਡ ਕਰਨ ਵਾਲਾ ਨਾ ਹੋਵੇ, ਉੱਥੇ ਬਿਜ਼ਨਸ ਕਰਨਾ ਇੱਕ ਹੋਰ ਵੀ ਬਹੁਤ ਵੱਡਾ ਟਾਰਗੇਟ ਹੋ ਜਾਂਦਾ ਸੀ। ਸੋ ਛੋਟੇ ਜਿਹੇ ਪਿੰਡ ਚੋਂ ਨਿਕਲ ਕੇ ਬਟਾਲੇ ਦੇ ਵਿੱਚ ਮੈਂ ਆਪਣਾ ਆਫਿਸ ਸਟਾਰਟ ਕੀਤਾ। ਮੇਰੇ ਵਾਸਤੇ ਇੱਕ ਹੋਰ ਹੀ ਨਵਾਂ ਮੁਸ਼ਕਿਲ ਵਾਲਾ ਸਫ਼ਰ ਸੀ। ਸਟਾਰਟਿੰਗ ਦੇ ਵਿੱਚ ਮੈਂ ਕੋਈ ਬਹੁਤ ਜ਼ਿਆਦਾ EMPLOYE hire ਨਹੀਂ ਕੀਤੇ, ਸਿਰਫ 2 ਤੋਂ 3 EMPLOYE hire ਕੀਤੇ। ਉਦੋਂ ਕੀ ਹੁੰਦਾ ਸੀ ਕਿ ਮੈਂ ਅਰਲੀ ਮਾਰਨਿੰਗ ਉਹਨਾਂ ਤੋਂ ਪਹਿਲਾਂ ਜਾਂਦਾ ਸੀ, ਆਪਣੇ ਆਫਿਸ ਦੀ ਸਫਾਈ, ਝਾੜੂ, ਜੋ ਵੀ ਸਾਰਾ ਕੰਮ ਦਾ ਮੈਂ ਆਪ ਦੇਖਦਾ ਸੀ। ਜਦੋਂ ਉਹਨਾਂ ਦੇ ਆਉਣ ਦਾ ਟਾਈਮ ਹੁੰਦਾ, ਮੈਂ ਆਪਣੀ ਡਰੈਸਿੰਗ ਕੋਡ ਚੇਂਜ ਕਰਕੇ ਆਪਣੀ ਸ਼ੀਟ 'ਤੇ ਬਹਿ ਜਾਂਦਾ ਸੀ। ਸੋ ਸੋਚਿਆ ਤਾਂ ਇਹ ਸੀ ਕਿ ਬੜਾ ਸੌਖਾ ਸਫ਼ਰ ਹੋਏਗਾ, ਚਲੋ ਥੋੜ੍ਹਾ ਥੋੜ੍ਹਾ ਸਟਾਰਟ ਕਰਦੇ ਹਾਂ, ਪਰ ਮੁਸ਼ਕਲਾਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਸੀ, ਘਟੀਆਂ ਨਹੀਂ ਸੀ। ਪਿੰਡੋਂ ਨਿਕਲਦਾ ਸੀ, ਹਰ ਕੋਈ ਤਾਨੇ ਮਾਰਦਾ ਸੀ, ਏਜੰਟ ਜਾਣ ਡਿਆ ਜੀ, ਵੱਖਰੇ ਵੱਖਰੇ ਗੰਦੇ ਵਰਡ ਜਿਹੜੇ, ਮਤਲਬ ਮੈਂ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਕੰਮ ਕਰਨਾ ਚਾਹੁੰਦਾ ਸੀ, ਇੱਕ ਐਜੂਕੇਸ਼ਨ ਮੇਰੇ ਕੋਲ ਸੀ, ਹੈ ਨਾ। ਜਦੋਂ ਤੁਹਾਨੂੰ ਇਹੋ ਜਿਹੀਆਂ ਗੱਲਾਂ ਸੁਣਨੀਆਂ ਪੈਂਦੀਆਂ ਵੀ ਇਹ ਕਰਕੇ ਵਿਖਾਊਗਾ, ਹੈ ਤੇ ਏਜੰਟ ਜਾਣ ਡਿਆ ਜੀ। ਏਜੰਟ ਵਰਡ ਮੈਨੂੰ ਬਹੁਤ ਖਿਝ ਚੜਾਉਂਦਾ ਸੀ ਕਿ ਮੈਂ ਪ੍ਰੋਫੈਸ਼ਨਲਿਜ਼ਮ 'ਚ ਕੰਮ ਕਰਨਾ ਚਾਹੁੰਦਾ ਸੀ। ਸੋ ਕਈ ਕਹਿੰਦੇ ਸੀ ਜੀ ਇਹ ਕੀ ਕਰੂਗਾ, ਇਹਦੇ ਵੱਸ ਦੀ ਗੱਲ ਨਹੀਂ ਹੈ। ਜਦੋਂ ਮੇਰੇ ਥੋੜ੍ਹੇ ਬਹੁਤੇ ਬੋਰਡ ਲੱਗਣੇ ਸ਼ੁਰੂ ਹੋਏ, ਹਰ ਕੋਈ ਕਹਿੰਦਾ ਸੀ ਇਹਦੇ ਬੋਰਡ ਕਿਉਂ ਲਾ ਰਹੇ, ਇਹਦਾ ਪਤਾ ਨਹੀਂ ਕਿ ਅੱਜ ਹੈਗਾ ਕਿ ਕੱਲ੍ਹ ਹੈਗਾ। ਤਾਨੇ ਮਿਹਣਿਆਂ ਚੋਂ ਨਿਕਲ ਕੇ ਬਿਨਾਂ ਕਿਸੇ ਦੀ ਗਾਈਡਲਾਈਨ ਦੇ, ਬਿਨਾਂ ਕਿਸੇ ਦੇ ਫਾਈਨੈਂਸ਼ੀਅਲੀ ਸਪੋਰਟ 'ਤੇ ਮੈਂ ਆਪਣਾ ਬਿਜ਼ਨਸ ਸਟਾਰਟ ਕੀਤਾ। ਸੋ ਰੱਬ ਦੀ ਦਇਆ ਮਿਹਰ ਹੋਣੀ ਸਟਾਰਟ ਹੋਈ, ਮੈਨੂੰ ਵਧੀਆ ਰਿਸਪੌਂਸ ਮਿਲਿਆ, ਸ਼ਹਿਰ ਦੇ ਵਿੱਚ ਬੜਾ ਲੋਕਾਂ ਦਾ ਪਿਆਰ ਮਿਲਿਆ। ਮੈਂ ਥੋੜ੍ਹੇ EMPLOYE hire ਕਰਨੇ ਆਪਣੇ ਸਟਾਰਟ ਕੀਤੇ, EMPLOYE ਦੀ ਗਿਣਤੀ ਵਧਾਈ, ਨਾਲ ਥੋੜ੍ਹਾ ਥੋੜ੍ਹਾ ਮੈਨੂੰ ਵਧੀਆ ਰਿਸਪੌਂਸ ਮਿਲਿਆ। ਮੈਂ ਇੱਕ ਆਈਲੈਟਸ ਅਤੇ ਇਮੀਗ੍ਰੇਸ਼ਨ ਤੋਂ ਸਟਾਰਟ ਕੀਤਾ ਸੀ। 6 ਮੰਥ ਦੇ ਬਾਅਦ ਮੈਨੂੰ ਇੱਕ ਵਧੀਆ ਰਿਸਪੌਂਸ ਤੇ ਮੈਂ ਇੱਕ PTE ਦੀ ਲੈਬ ਵੀ ਸਟਾਰਟ ਕੀਤੀ। ਸੋ ਚੱਲਦੇ ਚੱਲਦੇ ਮੇਰੇ ਵਧੀਆ ਰਿਜ਼ਲਟ ਆਉਣੇ ਸ਼ੁਰੂ ਹੋ ਗਏ, ਮੇਰਾ ਥੋੜ੍ਹਾ ਜਿਹਾ ਨਾਮ ਹੀ ਹੋ ਗਿਆ, ਮੈਨੂੰ ਲੋਕੀ ਜਾਣਨ ਲੱਗ ਗਏ। ਫਿਰ ਮੈਂ ਆਪਣਾ ਪਲਾਨ ਕੀਤਾ ਜੀ ਆਪਣੀ ਸੈਕਿੰਡ ਬ੍ਰਾਂਚ ਦਾ। ਸੋ ਸੇਮ ਸਿਟੀ ਦੇ ਵਿੱਚ ਮੈਂ ਆਪਣੀ ਸੈਕਿੰਡ ਬ੍ਰਾਂਚ ਸਟਾਰਟ ਕੀਤੀ। ਉਦੋਂ ਤੱਕ ਮੇਰੇ EMPLOYE ਦੀ ਗਿਣਤੀ ਵੀ 15 to 20 ਹੋ ਚੁੱਕੀ ਸੀ। ਸੋ ਇੱਕ ਥੋੜ੍ਹਾ ਜਿਹਾ ਮੈਂ ਆਪਣੀ ਕਾਮਯਾਬੀ ਦਾ ਪਹਿਲਾ ਸਟੈਪ ਚੜ੍ਹ ਚੁੱਕਿਆ ਸੀ। ਹਜ਼ਾਰ ਮੁਸ਼ਕਲਾਂ ਦੇ ਵਿੱਚੋਂ ਨਿਕਲ ਕੇ ਥੋੜ੍ਹਾ ਜਿਹਾ ਮੈਨੂੰ ਲੱਗਦਾ ਸੀ ਕਿ ਹੁਣ ਮੈਂ ਥੋੜ੍ਹਾ ਜਿਹਾ ਸਟੈਂਡ ਹੋ ਗਿਆ। ਮੇਰੀ ਅਜੇ ਖੱਜਲ ਖਰਾਬੀ ਸੀ ਜਿਹੜੀ ਖਤਮ ਨਹੀਂ ਸੀ ਹੋਈ, ਅੱਜ ਵੀ ਆਪਾਂ ਉਨੀ ਹੀ ਮਿਹਨਤ ਕਰ ਰਹੇ ਹਾਂ। ਸੋ ਦੋ ਬ੍ਰਾਂਚਾਂ ਮੈਂ ਆਪਣੇ ਲੈਵਲ 'ਤੇ ਖੜ੍ਹੀਆਂ ਕੀਤੀਆਂ, ਉਹਨਾਂ ਦੋਨਾਂ ਬ੍ਰਾਂਚਾਂ ਦਾ ਮੈਂ ਇਕੱਲਾ ਹੀ ਪ੍ਰੋਪਰਾਈਟਰ ਹਾਂ। ਸੋ ਇਹ ਸਾਰਾ ਦੱਸਣ ਦਾ ਪਰਪਸ ਇਹ ਕਿ ਜੇ ਇੱਕ ਬਿਜ਼ਨਸ ਵਾਲੀ ਕੈਟਾਗਰੀ 'ਚ ਆਉਣਾ, Agriculture ਤੋਂ ਬਿਜ਼ਨਸ, ਜਾਂ ਇੱਕ ਬੰਦਾ ਜਿਹੜਾ ਜੋਬ ਕਰਦਾ ਸੀ ਉਹ ਜੋਬ ਪ੍ਰੋਵਾਈਡਰ ਬਣਦਾ। ਕਿਤੇ ਮੈਂ ਖੁਦ ਆਪ ਜੋਬ ਲੱਭਦਾ ਸੀ, ਹੁਣ ਮੈਂ ਜੋਬ ਓਪਰਚੁਨਿਟੀ ਬਾਕੀਆਂ ਨੂੰ ਦੇ ਰਿਹਾ। ਸੋ ਮਨ 'ਚ ਇੱਕ ਸੈਟਿਸਫੈਕਸ਼ਨ ਜਿਹੀ ਵਾਲੀ ਗੱਲ ਆਉਂਦੀ ਆ ਕਿ ਚਲੋ ਐਟਲੀਸਟ ਆਪਾਂ ਜ਼ਿੰਦਗੀ 'ਚ ਕੁਛ ਨਾ ਕੁਛ ਜ਼ਰੂਰ ਕੀਤਾ ਜੋ ਅਸੀਂ ਕਰਨਾ ਚਾਹੁੰਦੇ ਸੀ। ਮਤਲਬ ਜੋ ਚੀਜ਼ ਦੁਨੀਆ ਮੈਨੂੰ ਕਹਿੰਦੀ ਸੀ ਕਿ ਤੂੰ ਨਹੀਂ ਕਰ ਸਕਦਾ, ਰਿਸ਼ਤੇਦਾਰ ਕਹਿੰਦੇ ਸੀ, ਫਰੈਂਡ ਸਰਕਲ ਕਹਿੰਦਾ ਸੀ, ਉਹ ਚੀਜ਼ਾਂ ਮੈਂ ਕਰਕੇ ਵਿਖਾਈਆਂ। ਸੋ ਮੈਂ ਹੁਣ ਦੋ ਬ੍ਰਾਂਚਾਂ ਦਾ ਇਕੱਲਾ ਪ੍ਰੋਪਰਾਈਟਰ ਹਾਂ ਅਤੇ ਆਪਣਾ ਵਧੀਆ ਕਰ ਰਿਹਾ ਜੀ। ਜੇ ਇਹ ਚੀਜ਼ਾਂ ਮੈਂ ਕਰ ਸਕਦਾ, ਡੈਫੀਨੇਟਲੀ ਤੁਸੀਂ ਵੀ ਕਰ ਸਕਦੇ ਹੋ। ਹਿੰਮਤ ਨਹੀਂ ਛੱਡਣੀ, ਹਿੰਮਤ ਕਦੀ ਵੀ ਆਪਣੇ ਆਪ ਨੂੰ ਨੈਗੇਟਿਵਿਟੀ ਵੱਲ ਨਹੀਂ ਲੈ ਕੇ ਜਾਣਾ, ਹਮੇਸ਼ਾ ਪੋਜ਼ੀਟਿਵਿਟੀ ਵੱਲ ਨੂੰ ਲੈ ਕੇ ਜਾਣਾ। ਕਦੀ ਵੀ ਮਨ 'ਚ ਨੈਗੇਟਿਵ ਥੋਟ ਨਹੀਂ ਰੱਖਣਾ। ਇੱਕ ਤੁਹਾਡਾ ਟਾਰਗੇਟ ਹੋਣਾ ਚਾਹੀਦਾ, ਉਸ ਟਾਰਗੇਟ ਤੋਂ ਤੁਸੀਂ ਆਪਣਾ ਇੱਧਰ ਉੱਧਰ ਨਹੀਂ ਦੇਖਣਾ, ਚਾਹੇ ਤੁਹਾਨੂੰ ਜਿੰਨਾ ਮਰਜ਼ੀ ਕੋਈ ਉਸ ਤੋਂ ਪਿੱਛੇ ਕਰੇ। ਇੱਕ ਟਾਰਗੇਟ ਸੈੱਟ ਕਰੋ ਲਾਈਫ ਦਾ ਅਤੇ ਉਸ ਗੋਲ 'ਤੇ ਮਿਹਨਤ ਕਰਨੀ ਸਟਾਰਟ ਕਰੋ, ਤੁਸੀਂ ਜ਼ਿੰਦਗੀ 'ਚ ਜ਼ਰੂਰ ਕਾਮਯਾਬ ਹੋਵੋਗੇ ਜੀ। Thank you.
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।